ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਆਪਾਂ ਸਵੇਰ ਸਵੇਰ 7 ਕੁ ਵਜੇ, 6:30, 7 ਵਜੇ, ਹਨਾ। ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ, ਵਧਾਈਆਂ ਸਾਰਿਆਂ ਨੂੰ। ਤੇ ਮਤਲਬ ਅੱਜ ਦੀਵਾਲੀ ਸ਼ਾਇਦ 20 ਤਰੀਕ ਹੈ, ਮੈਂ ਦੀਵਾਲੀ ਹੋਊ, ਅੱਜ ਹੋਊ ਜਾਂ ਕੱਲ੍ਹ ਨੂੰ ਹੋਊ, ਮੈਨੂੰ ਪੱਕਾ ਤਾਂ ਪਤਾ ਨਹੀਂ। ਚੱਲ ਮੈਂ ਦੋ ਦਿਨ ਕਹੀ ਜਾਂਦੇ, ਚੱਲ ਦੋ ਦਿਨ ਹੀ ਕਹਿ ਦਿਆਂਗੇ। ਤੇ ਹੁਣ ਚੱਲਦੇ ਹਾਂ ਖੇਤ, 100% ਨੀਰਾ ਚਾਰਾ ਵੱਢ ਲਈਏ ਨਾ। ਤੇ ਕੱਲ੍ਹ ਆਪਣਾ ਮੰਨ ਕੇ ਚਲੋ ਵੀ ਝੋਨਾ ਝਾੜਨਾ ਸੀ, ਨਹੀਂ ਥੋੜ੍ਹਾ ਜਿਹਾ ਕੰਮ ਉੱਧਰ ਝੋਨਾ ਤਲਾਉਣ 'ਚ ਉਲਝ ਗਏ। ਅੱਜ ਬਸ ਸਾਰਾ ਦਿਨ ਦੂਜੇ ਖੇਤ ਜਾਣਾ ਆਪਾਂ, ਗਾਂਹ ਵਾਲੇ, ਕੋਠੇ ਵਾਲੇ ਖੇਤ, ਤੇ ਉੱਥੇ ਚੱਲ ਕੇ ਝੋਨਾ ਝਾਨਾ ਝਾੜਾਂਗੇ। ਬਸ ਇਹੀ ਕੰਮ ਆ ਆਪਣੇ ਕੋਲ, ਹੋਰ ਕੋਈ ਜ਼ਿਆਦਾ ਖਾਸ ਕੰਮ ਨਹੀਂ। ਤੇ ਸਭ ਤੋਂ ਪਹਿਲਾਂ ਮੈਂ ਹੋ ਸਕੇ ਨੀਰਾ ਵੱਢ ਲਿਆਵਾਂ, ਕੰਮ ਨਿਬੇੜਦਾ ਨੀਰੇ ਵਾਲਾ, ਆਪਾਂ ਬੇਫਿਕਰ ਹੋਣਾ ਨੀਰੇ ਵਾਲੇ ਪਾਸਿਓਂ। ਤੇ ਚਲੋ ਚੱਲੀਏ ਨੀਰਾ, ਨਾਲੇ ਅਪਲੋਡ ਕਰਕੇ ਨਾ ਮੈਂ ਵਲੌਗ ਆਪਣਾ ਛੋਟਾ ਜਿਹਾ 5-7 ਮਿੰਟ ਦਾ ਨਾ। ਤੇ ਚਲੋ ਚੱਲਦੇ ਆਂ ਤੇ ਫੇਰ ਵੀ ਨਾ ਕੀ ਬਣਦਾ। ਜੀ ਕਿਸਾਨ ਵੀਰੋ, ਪਹੁੰਚ ਚੁੱਕੇ ਆਂ ਜੀ ਖੇਤ ਹੁਣ ਆਪਾਂ, ਤੇ ਨੀਰਾ ਕਾਟ ਲਈਏ ਸਭ ਤੋਂ ਪਹਿਲਾਂ। ਤੇ ਉਸ ਤੋਂ ਪਹਿਲਾਂ ਜਮੀ ਦੇਖ ਲਈ ਜਿਹੜੀ ਬੀਜੀ ਸੀ, ਵੀ ਉੱਗਰੀ ਐ ਕਿ ਨਹੀਂ ਉੱਗਰੀ, ਵੀ ਕੀ ਚੱਕਰ ਆ ਨਾ। ਮਾੜੀ ਨਿਗਾਹ ਜਿਹੀ ਮਾਰ ਲਈਏ, 1 ਮਿੰਟ ਰੁਕ ਜਾਓ। ਜਮੀ ਤਾਂ ਲਗਭਗ ਉੱਗਰੀ ਆਈ ਹੈ ਨਾ, ਉੱਗਰੀ ਪਈ ਹੈ ਵਿੱਚ ਆਸੇ, ਸਰੋਂ ਸਰੋਂ ਜੀ ਵਿੱਚ ਹੀ ਨਿਕਲੇ। ਪਾਣੀ ਕਿੱਥੇ ਜਾ ਵੜਿਆ ਲੈਵਲ ਆਪਣਾ ਪਾਣੀ ਦਾ, ਚੈੱਕ ਕਰ ਲਈਏ ਮਾੜਾ ਜਿਹਾ। ਉਹਦਾ ਕੰਮ ਜਮਾਂ ਪੀਕ ਤੇ ਹੋਇਆ ਪਿਆ ਤਾਂ ਧੱਕਾ ਭਾਜੀ, ਪਾਣੀ ਬਹੁਤ ਜ਼ਿਆਦਾ ਚੜ੍ਹ ਗਿਆ। ਵੇਖੋ ਇੱਧਰ, ਇੰਨਾ ਮੈਨੂੰ ਲੱਗਦਾ ਕਿਤੇ ਫਿਰ ਹੋਰ ਲੈਵਲ ਹੋਊ ਪਾਣੀ ਦਾ। ਆਹ ਵਾਹਣ ਤੇ ਆਹ ਪਾਣੀ ਸਾਹਮਣੇ ਪਿਆ ਖੂਹ ਦੇ ਵਿੱਚ। ਚਲੋ ਬਾਬਿਓ, ਨੀਰਾ ਵੱਢ ਕੇ ਸਭ ਤੋਂ ਪਹਿਲਾਂ, ਠੀਕ ਹੈ, ਤੇ ਫਿਰ ਵੇਹਣੇ ਕੀ ਬਣਦਾ ਨਾ। ਜੀ ਨੀਰੇ ਵਾਲਾ ਕੰਮ ਕਰਤਾ ਕੰਪਲੀਟ ਤੇ ਗੱਡੀ ਕਰਤੀ ਲੋਡ ਆਪਾਂ ਜਮਾਂ ਪੂਰੀ ਫੁੱਲ, ਠੀਕ ਹੈ। ਤੇ ਓਕੇ ਹੋ ਗਈਆਂ ਰਿਪੋਰਟਾਂ, ਚੱਲੀਏ ਘਰ ਨੂੰ ਤੇ ਰੋਟੀ ਪਾਣੀ ਖਾ ਕੇ ਚੱਲੀਏ ਆਪਣੇ ਉਧਰ ਗਾਂਹ ਵਾਲੇ ਖੇਤ ਹਨਾ, ਤੇ ਝੋਨਾ ਝਾੜਾਂਗੇ ਅੱਜ। ਲਓ ਜੀ, ਖਾਣਾ ਖੁਣਾ ਲੈ ਕੇ ਤੇ ਹੁਣ ਫੇਰ ਪਹੁੰਚ ਗਏ ਦਾਣਾ ਮੰਡੀ 'ਚ, ਤੇ ਸਾਨੂੰ ਦੋ ਚਕਾਂ ਹੀ ਭਰਨਾ ਪਊਗਾ। ਹੈਂ ਗੁਰਪ੍ਰੀਤ ਬਈ, ਇਹ ਐਡਾ ਕਿਹੜਾ ਕਿੱਥੇ ਕੰਮ ਅੜਿਆ ਪਿਆ ਯਾਰ? ਨਹੀਂ, ਸਹੀ ਗੱਲ ਆ ਯਾਰ, ਹਜੇ ਤੱਕ 4 ਦਿਨ ਹੋ ਗਏ ਤੇ ਪੰਜਵੀਂ ਛੇਵੀਂ ਵਾਢ ਆ ਝੋਨੇ ਨੂੰ, ਤੇ 14 ਮੋਚਰ ਆਉਂਦਾ, ਹਜੇ ਵੀ ਨਹੀਂ ਤੁਲਦਾ ਝੋਨਾ। ਇਦੂੰ ਉੱਤੇ ਹੁਣ ਕੀ ਆ ਭੈਣ ਦਾ ਯਾਰ।
ਯਾਰ ਇਹ ਰੋਜ਼ ਖਲਾ ਫੜੂਗਾ ਫਿਰ।
ਫਿਰ ਐ ਸਿਰੇ ਕੋਣੀ ਆਪਾਂ ਕਿੰਨੇ ਦਿਨ ਹੋ ਗਏ। ਮਿੱਤਰੋ, ਦੂਜੇ ਪਾਸੇ ਕੰਮ ਨਿਬੇੜ ਕੇ ਤੇ ਆਪਾਂ ਪਹੁੰਚ ਚੁੱਕੇ ਆ ਇੱਧਰ, ਤੇ ਇੱਥੇ ਵੀ ਆ ਕੇ ਤੋਲ ਲਵਾ ਦਾ ਸ਼ੁਰੂ ਕਰਤਾ, ਲਗਭਗ ਕੰਡਾ ਕੁੰਡਾ ਸੈੱਟ ਕਰੀ ਜਾਂਦੇ ਹੈਗੇ। ਤੇ ਬਸ ਇਹ ਅੱਧਾ ਘੰਟਾ ਹੈਗਾ, ਇੰਨੇ ਤਾਇਆ ਆਜੂ ਇੱਥੇ, ਤੇ ਅਸੀਂ ਚੱਲਾਂਗੇ ਦੂਜੇ ਖੇਤ, ਉਧਰ ਕੰਮ ਨਿਬੇੜੀਏ ਪਹਿਲਾਂ ਨਾ ਸਭ ਤੋਂ ਪਹਿਲਾਂ। ਜੀ ਮਿੱਤਰੋ, ਪਹੁੰਚ ਚੁੱਕੇ ਆ ਖੇਤ ਹੁਣ ਦਾਣਾ ਮੰਡੀ ਤੋਲ ਲਵਾ ਕੇ, ਤੇ ਕੰਮ ਕਰਤਾ ਸਟਾਰਟ ਆਉਣ ਸਾਰ। ਪਹਿਲਾਂ ਨੀਰੇ ਨੂੰ ਪਾਣੀ ਲਾਤਾ ਤੇ ਹੁਣ ਝਾੜੀ ਜਾਂਦੇ ਆ। ਤੇ ਉਧਰ ਚੋਬਰ ਲੱਗਿਆ ਪਿਆ ਗੱਡੀ 'ਚ ਝਾੜਨ, ਤੇ ਤੇਹ ਲੱਗਣ ਲੱਗ ਗਈ ਸਾਨੂੰ। ਅਸੀਂ ਅੱਧਾ ਗੱਟਾ ਝਾੜਤਾ ਲਗਭਗ ਅਸੀਂ, ਤੇ ਬਸ ਰੱਬ ਤੁਹਾਡਾ ਭਲਾ ਕਰੇ। ਘੰਟੇ 'ਚ ਅਸੀਂ ਯਾਰ ਦੋ ਗੱਟੇ ਝਾੜ ਦਿਆਂਗੇ ਹੋਰ, ਹਨਾ। ਤੇ ਬਸ 60-70 ਕਿਲੋ ਕਰਾਂਗੇ, ਬਾਹਲਾ ਨਹੀਂ ਕਰਦੇ, ਕਿਉਂਕਿ ਗਾਂਹ ਨੂੰ ਸ਼ਾਇਦ ਬੀਜਣ ਦੀ ਸਕੀਮ ਵੀ ਹੈ। ਜੇ ਮੰਨ ਕੇ ਚੱਲ ਆਪਣੇ ਘਰਾਂ 'ਚ ਕਿਸੇ ਨੇ ਬੀਜਿਆ ਹੈਗਾ, ਜੇ ਝਾੜ ਵਧੀਆ ਰਿਹਾ ਤੇ ਮੰਨ ਕੇ ਚੱਲ ਬੀਜਾਂ ਦਾ, ਤੇ ਗਾਂਹ ਨੂੰ ਬੀਜੇ ਕਰਾਂਗੇ ਸਾਰਾ ਆਪਾਂ, ਠੀਕ ਆ। ਤੇ ਬਾਕੀ ਕੰਮ ਖਿੱਚੀ ਜਾਂਦੇ ਹੈਗੇ। ਆਹ ਵੇਖੋ, ਸਭ ਤੋਂ ਪਹਿਲਾਂ ਮੁੱਛਲ ਚੈੱਕ ਕਰੋ ਸਾਡਾ, ਕੁਆਲਿਟੀ ਵੇਖੋ ਜੀ। ਕਿਵੇਂ ਲੱਗੀ ਗੁਰਪ੍ਰੀਤ ਕੁਆਲਿਟੀ ਤੈਨੂੰ ਬਈ?
ਇੱਕ ਨੰਬਰ।
ਜਾਂ ਮੁੱਛ ਦਿਖਾਉਂਦੇ ਤੈਨੂੰ, ਮੁੱਛ ਕੱਟ ਕਰ ਚੰਗੀ ਜੀ, ਵਿੱਚ ਤਾਂ ਸਾਰੀਆਂ ਚੰਗੀਆਂ ਹੀ ਐ, ਦੀਂਹਦੇ ਹੀ ਹੋਣਗੇ। ਵੇਖੋ ਇੱਧਰ, 2-2, 2.5-2.5 ਇੰਚ ਦੀਆਂ ਮੁੱਛਾਂ ਬਈ।
ਸਹੀ।
ਮੁੱਛ ਬਾਹੇ ਰੇਟ ਸਹੀ ਐ ਤੇ ਫੇਰ ਮਾੜੀ ਖੜੀ ਰਹੂ ਮੁੱਛ ਤੇ ਕੀ ਇਹਦੀ ਮੁੱਛ।
ਰੇਟ ਯਾਰ 4000 ਆ ਜੇ।
ਵਾਧੂ ਐ।
70-75 ਮਣ ਤੋਂ ਟੁੱਟਦਾ ਨਹੀਂ ਤੇ ਪਿੱਲ ਹੀ ਪਾ ਦਾਂਗੇ ਲੋਕਾਂ ਦੇ।
ਤੇ ਜੇ ਕਿਤੇ ਐਂ ਝਾੜ ਕੇ ਵੇਚਣਾ, ਮੈਂ ਗਰੰਟੀ ਦੇਣਾ 5 ਤੋਂ 6000 ਨੂੰ ਵਿਕੇ ਯਾਰ। ਐਡੀ ਤੱਕ ਮਸ਼ੀਨ ਨਾ ਮੁੱਛਾਂ ਭੋਰ ਦਿੰਦੀ ਯਾਰ।
ਹਾਂ।
ਇਹ ਜਿਹੜਾ ਹੱਥੀਂ ਝਾੜਨਾ, ਹੱਥੀਂ ਫਿਰ ਕੰਮ ਨਹੀਂ ਨਿਬੜਦੇ, ਤੈਨੂੰ ਪਤਾ ਉਹਨਾਂ ਦਾ।
ਚਲੋ ਵਿਚਾਲੇ ਜੇ ਫਿਰ ਕਰਦੇ।
ਬਸ ਗਾਂਹ ਕਰ ਤੇ ਬਸ ਕੰਮ ਕਰਕੇ ਸਟਾਰਟ ਆਪਾਂ ਹੁਣ। ਮੈਂ ਤੈਨੂੰ ਵੱਢ ਵੱਢ ਦੇਈ ਚੱਲੂਗਾ, ਬਸ ਤੂੰ ਝਾੜੀ ਚੱਲੀਂ।
ਚੱਕ ਕੇ ਲਿਆ ਕਰ।
ਬਾਹਰ ਗਾਂਹ ਕਰ ਕਰ ਗੱਡੀ। ਲਓ ਬਈ ਮਿੱਤਰੋ, ਤੇ ਡੇਢ ਗੱਟਾ ਅਸੀਂ ਕਰ ਲਿਆ ਮੁੱਛਲ ਝੋਨੇ ਦਾ ਝਾੜ ਕੇ, ਠੀਕ ਹੈ। ਇੱਕ ਫੁੱਲ ਭਰਤਾ ਤੇ 10-15 ਕਿਲੋ ਬੀ ਥੱਲੇ ਪਿਆ ਹੋਊਗਾ। ਤੇ ਚਾਹ ਕਰ ਲਈ, ਮੈਂ ਚਾਹ ਚੂ ਪੀ ਲਈਏ, ਉਦੋਂ ਬਾਅਦ ਬਸ ਅੱਧੇ ਘੰਟੇ ਦਾ ਕੰਮ ਰਹਿ ਗਿਆ ਆਪਣੇ ਕੋਲੇ, ਤੇ ਮੁੜ ਕੇ ਗੁਰਪ੍ਰੀਤ ਦੇ ਝਾੜਾਂਗੇ ਬੀ। ਹੋਰ ਚੋਬਰਾ?
ਵਧੀਆ ਜੀ, ਵਧੀਆ।
ਤੇ ਪਾਣੀ ਪੂਣੀ ਪਿਆ ਦੇ ਮੈਨੂੰ, ਤੇ ਨਾਲੇ ਚਾਹ ਚੂ ਪੀ ਲਈਏ ਤੇ ਫੇਰ ਦਿਖਾਉਣੇ ਤੁਹਾਨੂੰ ਕੀ ਬਣਦਾ ਹੈਗਾ। ਓ ਬਈ ਮਿੱਤਰੋ, ਦੋ ਗੱਟੇ ਆਪਣੇ ਚੱਬ ਕੱਟਵੇਂ ਭਰਤੇ ਫੁੱਲ ਤੇ ਆਪਣਾ ਕੰਮ ਹੋਇਆ ਕੰਪਲੀਟ ਬੀ ਆ, ਠੀਕ ਹੈ। ਇਸ ਖੇਤ ਦੇ ਬੀ ਝਾੜਨਾ ਸੀ ਬਸ। ਹੁਣ ਗੁਰਪ੍ਰੀਤ ਦੇ ਵਾਹ ਚ ਝਾੜਾਂਗੇ ਦੋ ਗੱਟੇ, ਡੇਢ ਉੱਥੋਂ ਭਰਨਾਗਾ। ਇੰਨਾ ਕੀ ਬਸ 2 ਘੰਟੇ ਦਾ ਕੰਮ ਸਾਡਾ ਹੋਰ ਰਹਿ ਗਿਆ। ਬਸ ਸਮਾਨ ਚੱਕ ਲਈਏ ਆਪਣੇ ਕੋਠੇ ਕੋਲੋਂ, ਹੁਣ ਇਹਦੇ ਕੋਠੇ ਕੋਲ ਲਾਉਣੇ ਆ ਡੇਰੇ ਆ ਉਹ ਸਾਹਮਣੇ, ਠੀਕ ਹੈ। ਚਲੋ ਫਿਰ। ਓ ਬਈ ਮਿੱਤਰੋ, ਆਪਣਾ ਕੰਮ ਕੰਪਲੀਟ ਕਰਕੇ ਤੇ ਇੱਧਰ ਕੂਚ ਕਰਤੀ ਸੀ, ਸਟਾਰਟ ਕਰਤਾ ਕੰਮ। ਬਸ ਅੱਜ 10 ਕੁ ਬੂਟੇ ਵੱਢੇ ਇੰਨੀ ਕੁ ਤੇ ਝਾੜੀ ਜਾਂਦੇ ਹੌਲੀ ਹੌਲੀ ਤੇ ਝਾੜ ਦਿਆਂਗੇ, ਦਮ ਜਿਹਾ ਚੜ੍ਹ ਗਿਆ। ਮਿੱਤਰੋ, ਹੋ ਗਈ ਸ਼ਾਮ ਤੇ ਮੈਂ ਥੋੜਾ ਵਲੌਗ ਵਿੱਚ ਦੀ ਰੋਕਤਾ ਸੀ, ਨਹੀਂ ਬਣਾਇਆ। ਥੋੜਾ ਗੁਰਪ੍ਰੀਤ ਦੇ ਘਰੇ ਜਾ ਵੜਿਆ ਸੀ, ਰਿਸ਼ਤੇਦਾਰ ਆ ਗਏ ਸੀ ਇਹਨਾਂ ਦੇ। ਤੇ ਦੋ ਗੱਟੇ ਤਾਂ ਆਪਾਂ ਝਾੜਤੇ ਆਪਣੇ ਦਾ ਨਾ, ਤੇ ਇਹਦਾ ਇੱਕ ਗੱਟਾ ਕੱਢਿਆ ਆਪਾਂ, ਉਹ ਵੀ ਉਹ ਪਿਆ ਗੱਡੀ 'ਚ। ਨੀਰਾ ਵੱਢ ਲਿਆ ਤੇ ਨੀਰਾ ਕਰ ਲਿਆ ਲੋਡ। ਤੇ ਬਾਕੀ ਓਕੇ ਆ ਬਈ, ਹੁਣ ਚੱਲੀਏ ਆਪਾਂ ਘਰ ਨੂੰ।
ਬਾਕੀ ਤੜਕੇ ਇੱਕ ਗੱਟਾ ਫੇਰ ਭਰਾਂਗੇ। ਹਾਂ। ਤੇ ਨਾਲੇ ਉਧਰ ਆਪਣੇ ਬੌਲਾਂ ਵਾਲਾ ਝੋਨਾ ਥੋੜੇ ਦੋ ਕੁ ਦੌਗੀਆਂ ਵੱਢਣ ਵਾਲੀਆਂ, ਬਸ ਉਹ ਵੱਢ ਕੇ ਹੀ ਇੱਥੇ ਉੱਪਰ।
ਬਸ ਡਿੱਗੀਆਂ ਦੋਗੀਆਂ ਦੋ ਕੁ ਹੈਗੀਆਂ, ਵੱਢ ਕੇ ਉਦੋਂ ਬਾਅਦ ਚ ਅਸੀਂ
ਜੀ ਝੋਨਾ ਮੁੱਛਲ ਨੂੰ ਵਾਢਾ ਪਾਉਣਗੇ ਚੋਬਰ।
ਹਾਂ, ਪਰਸੋਂ ਚੌਥੇ ਆਪਾਂ ਮੁੱਛਲ ਆਹ ਉਡਾ ਦਿਆਂਗੇ ਆਪਾਂ, ਸਾਰੇ ਉਡਾ ਦਿਆਂਗੇ ਲਗਭਗ ਯਾਰੋ।
ਤਕਰੀਬਨ ਆ 2-3 ਦਿਨ ਬਾਅਦ ਚ ਉਡਾ ਦਾਂਗੇ।
ਬਸ ਆਹ ਜਿਹੜੇ 7 ਕਿੱਲੇ ਹੈਗੇ, 8, ਇਹ ਬਾਅਦ ਚ ਉਡਾ ਦਿਆਂਗੇ।
ਹਾਂ, ਇਹਦਾ ਥਾਂ ਗਿੱਲਾ, ਹੋਰ ਕੋਈ ਗੱਲ ਨਹੀਂ, ਝੋਨਾ ਆਇਆ।
ਝੋਨੇ ਆਏ ਪਏ ਹਰੇ।
ਪਰ ਥਾਂ ਗਿੱਲਾ ਯਾਰ, ਥੋੜਾ ਜਿਹਾ ਮਗਰੋਂ ਰੌਣੀ ਕਰਤੀ ਸੀ।
ਹਾਂ, ਚੱਲੀਏ ਮਿੱਤਰਾ ਘਰੇ। ਲਓ ਮਿੱਤਰੋ, ਜਾਂਦੇ ਆ ਘਰ ਨੂੰ ਤੇ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you ਤੇ ਮਿਲਦੇ ਆ ਅਗਲੇ ਵਲੌਗ 'ਚ ਤੇ ਬਣੇ ਰਹੋ ਨਾਲ।